ਹੋਰ ਜੀ, ਕੀ ਹਾਲ ਚਾਲ ਨੇ ਜੀ? ਲਓ ਵੀ ਦੋਸਤੋ, ਦੇਖੋ ਪਿੰਡਾਂ ਦਾ ਮਾਹੌਲ। ਦੇਖੋ ਬਈ, ਜਦੋਂ ਮੀਂਹ ਆਉਂਦਾ ਨਾ ਪਿੰਡਾਂ ਦੇ ਵਿੱਚ, ਫਿਰ ਆਹ ਚੀਜ਼ਾਂ ਹੁੰਦੀਆਂ ਪਿੰਡਾਂ ਦੇ ਵਿੱਚ। ਤੇ ਉਹ ਅਮਰਾ ਸਿੰਘ ਜਾ ਰਹੇ ਆ। ਪੰਜਾਬ 'ਚ ਮੀਂਹ ਦਾ ਨਜ਼ਾਰਾ ਇੱਕ ਦਿਨ। ਆਹਾ, ਕਿਆ ਬਾਤ ਆ ਬਾਈ। ਦਿਖਾਉਣੇ ਆ ਮੁੰਡਿਆਂ ਨੂੰ ਪਿੰਡਾਂ ਦੇ ਵਿੱਚ ਕੀ ਸਰਕਲ ਹੁੰਦਾ ਹੈ। ਤੇ ਤੜਕੇ ਤੜਕੇ ਉਹ ਮਾਤਾਵਾਂ ਜਾ ਰਹੀਆਂ ਕੰਮਾਂ ਕਾਰਾਂ ਤੇ ਆਪਦੇ। ਇਹ ਤੁਹਾਨੂੰ ਇੱਕ ਚੀਜ਼ ਦਿਖਾਉਣ ਆਇਆ ਇੱਧਰ। ਹਾਂ ਦੇ, ਕਿੱਧਰ ਜਾਣਾ? ਇੱਧਰ ਜਾ ਰਿਹਾ ਮੈਂ ਤਾਂ, ਸੈਰ ਸਪਾਟੇ ਕਰਦਾ ਫਿਰਦਾ। ਆ ਜਾ ਚੱਲਣਾ ਤਾਂ। ਕਹਿੰਦਾ ਕਿੱਧਰ ਜਾ ਰਿਹਾ ਮੈਂ? ਇੱਧਰ ਜਾ। ਆਹ ਦੇਖੋ ਬਈ ਇੱਧਰ। ਆਹ ਜਦੋਂ ਆਪਣੇ ਮੀਂਹ ਆਉਂਦਾ ਨਾ ਇੱਥੇ, ਤੇ ਆਹ ਵਿਚਾਰਾ ਸਾਰਾ ਭਰ ਜਾਂਦਾ ਹੈ। ਉਹ ਕਿੱਥੇ ਜਾਣਾ? ਇੱਧਰ ਜਾ ਰਿਹਾ ਮੈਂ ਤਾਂ, ਸੈਰ ਸਪਾਟਾ ਕਰਨ ਜਾ ਰਿਹਾ। ਉਹ ਦੇਖੀ, ਉਹ ਦੇਖੀ, ਉਹ ਬਾਈ ਮੋਟਰ ਚਲਾਈ ਬੈਠਾ ਲੈ। ਇੰਨਾ ਮੀਂਹ ਪਰ ਪਾਣੀ ਖੜਾ ਹੈ, ਭਰੇ ਪਏ ਆ ਕਿਆਰੇ ਸਾਰੇ, ਫੇਰ ਵੀ ਯਾਰ ਕਮਾਲ ਹੋਈ ਪਈ ਲੋਕਾਂ ਦੀ। ਹੁਣ ਮਾਤਾਵਾਂ ਜਾਈ ਜਾਂਦੀਆਂ ਕੰਮਾਂ ਕਾਰਾਂ ਤੇ ਜਾਂਦੀਆਂ ਵਿਚਾਰੀਆਂ। ਇਹ ਪਿੰਡਾਂ 'ਚ ਯਾਰ ਹੁੰਦਾ ਮਾਹੌਲ ਇੱਦਾਂ, ਪਿੰਡਾਂ ਦੇ ਵਿੱਚ ਹੁੰਦਾ, ਹਰੇਕ ਪਿੰਡ 'ਚ ਹੁੰਦਾ ਇੱਦਾਂ ਦਾ ਮਾਹੌਲ।
ਕੌਰੇ ਦਾ ਵਾਹਣ ਹੈ ਸਾਡੇ ਪਿੰਡ। ਅੱਛਾ, ਬਾਈ ਕਹਿੰਦਾ ਕੌਰੇ ਦਾ ਵਾਹਣ ਆ ਕਹਿੰਦਾ ਸਾਡੇ ਪਿੰਡ, ਤੇ ਉੱਥੇ ਵੀ ਆਹੀ ਕੁਛ ਹੁੰਦਾ ਹੈ। ਲੈ ਹਾਂ ਮਾਤਾ, ਕੀ ਲੈ ਕੇ ਆਏ ਹੋ? ਦੁੱਧ ਤੇ ਹੋਰ ਕੀ ਹੈ? ਲੱਸੀ। ਆਹ ਦੇਖੋ ਬਾਈ, ਪਿੰਡਾਂ 'ਚ ਸਰਕਲ ਹੁੰਦਾ ਨਾ ਪਿੰਡਾਂ ਦੇ ਵਿੱਚ ਵੀ ਦੁੱਧ ਲੱਸੀ ਵਾਲਾ, ਲੱਸੀ ਲਿਆਉਂਦੇ ਹੁੰਦੇ ਸੀ ਲੋਕ। ਹੋਰ ਠੀਕ ਆ ਮਾਤਾ ਪਰਿਵਾਰ? ਚੱਲ ਵਧੀਆ ਚਾਹੀਦਾ। ਤੇ ਆਹ ਚੀਜ਼ਾਂ ਬਾਈ ਪਿੰਡਾਂ 'ਚ ਹੀ ਵੇਖਣ ਨੂੰ ਮਿਲਦੀਆਂ। ਆ ਜਾਂਦੇ ਸਾਡੇ ਡਾਲੀ ਕਰਨ ਵਾਲੇ ਬਾਬਾ ਜੀ ਜਾਂਦੇ ਆ। ਹਾਂ ਦੇ ਆਹ ਚੀਜ਼ਾਂ ਨਾ ਪਿੰਡਾਂ 'ਚ ਹੀ ਵੇਖਣ ਨੂੰ ਮਿਲਦੀਆਂ। ਤੇ ਘੈਂਟ ਮਾਹੌਲ ਆ ਯਾਰ ਪਿੰਡ 'ਚ, ਮੌਸਮ ਬਹੁਤ ਸੋਹਣਾ ਹੋਇਆ ਪਿਆ ਪਿੰਡਾਂ 'ਚ। ਆ ਬੱਦਲਵਾਈ ਹੈ ਤੇ ਬੱਦਲਵਾਈ ਦਾ ਕਰਕੇ ਨਾ ਉਹ ਸਾਹਮਣੇ ਗੁਰੂ ਘਰ ਦਾ ਗੁੰਬਦ ਬਣਿਆ, ਬਹੁਤ ਸੋਹਣਾ ਲੱਗਦਾ, ਦੇਖ ਘੈਂਟ ਲੱਗਦਾ ਨਾ, ਬਹੁਤ ਸੋਹਣਾ ਗੁੰਬਦ ਬਣਿਆ ਹੋਇਆ। ਤੁਹਾਨੂੰ ਉਹ ਪਿੱਛੇ ਦੇਖੀ ਆ ਨਾ, ਇਹ ਨਹਿਰ ਜਾਂਦੀ ਹੈ, ਤੁਹਾਨੂੰ ਨਹਿਰ ਵੀ ਵਿਖਾਵਾਂਗੇ। ਤੇ ਇੱਥੇ ਵੀ ਅਲੱਗ ਹੀ ਨਜ਼ਾਰੇ ਆ, ਜਿਹੜਾ ਮੌਸਮ ਆ, ਵਾਤਾਵਰਨ ਆ ਨਾ, ਆ ਨਹਿਰ ਤੇ ਜਿਹੜੇ ਦਰਖਤ ਲੱਗੇ ਹੋਏ ਆ, ਇਹਨਾਂ ਕਰਕੇ ਬਹੁਤ ਵਧੀਆ ਹੈ ਮਾਹੌਲ ਇੱਧਰ, ਸੈੱਟ ਆ, ਵਧੀਆ ਹਵਾ ਚੱਲਦੀ ਹੈ। ਤੇ ਆਹ ਲੈ ਦੇਖ ਮੁੰਡੇ ਹੁਣ ਅੰਦਰ ਮੁੰਡੇ ਆਉਂਦੇ ਆ। ਹਾਂਜੀ ਮੰਤਰੀ ਜੀ, ਕੀ ਹਾਲ ਨੇ?
ਤੂੰ ਦੱਸ ਕਦੋਂ ਕਰਕੇ ਕੰਮ ਤੇਰਾ ਫਿਰ?
ਕੀ ਕਰਨਾ ਮੇਰਾ ਕੰਮ?
ਉਹ ਕਿੱਥੇ ਕਰਤੇ?
ਯਾਰ ਮੈਂ ਸਾਰਾ ਕੰਮ ਕੰਪਲੀਟ ਵੀ ਕਰੀ ਬੈਠਾ।
ਹਾਂ ਹਾਂ।
ਹੋਰ ਹੁਣ
ਤੂੰ ਕਹਿੰਦਾ ਸੌਦਾ ਜਦੋਂ ਹੋਊਗਾ ਬਾਅਦ ਚ ਮਾਰ ਲਈ ਬਟਨ।
ਉਹ ਯਾਰ ਹੁਣ ਮੇਰਾ ਇਰਾਦਾ ਬਦਲ ਗਿਆ, ਉੱਥੇ ਫਲੈਕਸ ਲਾਉਣੀ ਆ ਆਪਾਂ। ਹਾਂ ਹਾਂ, ਇਹ ਆਪਣੇ ਪੈਂਟਰ ਸਾਹਿਬ।
ਕੋਈ ਗੱਲ ਨੀ।
ਪਿੰਡਾਂ 'ਚ ਹੁੰਦੇ ਆ ਸਾਰੇ ਦੇਸੀ ਲੋਕ, ਜਮਾਂ ਦੇਸੀ ਤਰੀਕੇ ਨਾਲ ਗੱਲ ਕਰਦੇ ਆ, ਨਾ ਕੋਈ ਮਨ 'ਚ ਹੈ ਨਾ ਹੈ, ਨਾ ਪੜ੍ਹਾਈ ਦਾ ਹੰਕਾਰ ਹੈ, ਨਾ ਕਿਸੇ ਹੋਰ ਚੀਜ਼ ਦਾ। ਇਹ ਚੀਜ਼ਾਂ ਘੈਂਟ ਹੁੰਦੀਆਂ ਪਿੰਡਾਂ ਵਾਲਿਆਂ ਦੇ ਵਿੱਚ। ਤੁਹਾਨੂੰ ਬਈ ਅੱਜ ਨਹਿਰ ਦਿਖਾਵਾਂਗੇ। ਕੀ ਕਹਿੰਦੇ ਵੀ ਤੇ ਵੀ ਮੇਰੇ ਤੋਂ ਨਹੀਂ ਕਰਾ, ਨਹੀਂ ਨਹੀਂ ਐਦਾਂ ਨਹੀਂ ਕਹਿ ਰਿਹਾ ਉਹ, ਐਂ ਕਹਿੰਦਾ ਸੀ, ਕਹਿੰਦਾ ਵੀ ਉਹ ਕਰਨਾ ਨਹੀਂ, ਕਹਿੰਦਾ ਕੰਮ ਇਹਨੂੰ ਐਂ ਸੀ ਵੀ ਬਾਅਦ ਚ ਕਰਨਾ।
ਤੇ ਸ਼ਾਇਦ ਹਾਂ ਭਾਈ ਮੈਂ ਕਲੀਅਰ ਨਹੀਂ ਕੀਤੀ ਵੀ ਤੂੰ ਨਹੀਂ ਕੀਤਾ, ਮੈਂ ਕਿਸੇ ਤੋਂ ਹੋਰ ਨਹੀਂ ਕਰਾਇਆ। ਇਹ ਮੈਂ ਸ਼ਾਇਦ ਕਲੀਅਰ ਨਹੀਂ ਕੀਤੀ ਉਹਦੇ ਨਾਲ, ਤਾਂ ਕਰਕੇ ਸ਼ਾਇਦ, ਹਨਾ। ਚੱਲ ਕੋਈ ਨਹੀਂ, ਚੱਲ ਆ, ਮੈਂ ਤੁਹਾਨੂੰ ਨਾ ਬਾਈ ਇਹ ਤੋਂ ਬਾਅਦ ਨਹਿਰ ਦਿਖਾਊਂਗਾ ਤੇ ਤੁਸੀਂ ਬਣੇ ਰਹੋ, ਠੀਕ ਆ। ਮੋਬਾਈਲ ਹੋਣ ਵਾਲਾ ਬੰਦ, ਇਹਦਾ ਇੱਕ ਦੋ ਚੀਜ਼ਾਂ ਦਿਖਾਉਣੀਆਂ ਤੁਹਾਨੂੰ, ਦਿਖਾਤੀਆਂ ਤੁਹਾਨੂੰ, ਅੱਗੇ ਵੀ ਮੈਂ ਤੁਹਾਨੂੰ ਦਿਖਾਊਂਗਾ, ਠੀਕ ਆ।